ਦੋਸਤੋ, ਆ ਵੀਡੀਓ ਦੇਖ ਰਹੇ ਆ, ਜ਼ਿਲ੍ਹਾ ਮੋਹਾਲੀ, ਪਿੰਡ ਅਲਾਪੁਰ ਦਾ ਇਹ ਨੌਜਵਾਨ ਵੀਰ ਦੀਆਂ ਬੱਕਰੀਆਂ ਸੀ। ਬੱਕਰੀਆਂ ਕੁਝ ਜ਼ਹਿਰੀਲੀ ਚੀਜ਼ ਖਾਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਅਤੇ ਇਸ ਵੀਰ ਦਾ ਰੁਜ਼ਗਾਰ ਇਹ ਬੱਕਰੀਆਂ ਹੀ ਸੀ। ਆ ਬੱਕਰੀਆਂ ਦੀਆਂ ਤਸਵੀਰਾਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਸਾਰੇ ਦੇ ਸਾਰੇ ਜਾਨਵਰ ਜ਼ਹਿਰੀਲੀ ਚੀਜ਼ ਖਾਣ ਕਰਕੇ ਮਰ ਗਏ ਆ। ਸੋ ਇਸ ਵੀਰ ਦਾ ਅਸੀਂ ਨੰਬਰ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰ ਰਹੇ ਹਾਂ, ਵੀਡੀਓ ਦੇ ਉੱਤੇ ਚੱਲ ਰਿਹਾ। ਸੋ ਜਿਵੇਂ ਕਿ ਪਹਿਲਾਂ ਇੱਕ ਬਜ਼ੁਰਗ ਦੀਆਂ ਬੱਕਰੀਆਂ ਮਰੀਆਂ ਸੀ, ਗਲੋਬਲ ਸਿੱਖ ਦੀ ਟੀਮ ਨੇ ਉਹਨਾਂ ਦੀ ਮਦਦ ਕੀਰ- ਕਰਤੀ ਸੀ, ਉਸੇ ਤਰ੍ਹਾਂ ਹੀ ਇਸੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸੰਸਾਰ ਦੇ ਵਿੱਚ ਬੜੇ ਵੱਡੇ ਦਾਨੀ ਪੁਰਸ਼ ਬੈਠੇ ਨੇ। ਉਹਨਾਂ ਦਾਨੀ ਪੁਰਸ਼ਾਂ ਦੇ ਤੱਕ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਇਸ ਵੀਰ ਦੀ ਮਦਦ ਹੋ ਸਕੇ ਤੇ ਇਸ ਦਾ ਰੁਜ਼ਗਾਰ ਚੱਲ ਸਕੇ। ਸੋ ਅ, ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜਿੰਨੀ ਵੀ ਹੋ ਸਕਦਾ।